ਕੁੰਟੀ ਸਾਹਿਬ ਨੇ ਸਦਾ ਤੋਂ ਗਨਸੇ ਮਾਨ ਜੀ ਨੇ ਅੱਜ ਉਹ ਪਹਿਲਾ 에어ਪੋਰਟ ਵੀ ਆਇਆ ਸ਼ਬੀ ਸਾਦਾ ਰੋਟੀ ਪੰਨੀ ਦਾ ਹਸਿੰਦਾ ਪ੍ਰਬੰਧ ਇਹਦਾ ਦੇਖ ਕੇ ਗਿਆ ਤੇ ਸਾਡੀ ਡਿਊਟੀ ਸੀ ਜੀ ਪਿਛਲੀ ਵਾਰ ਵੀ ਜਦੋਂ ਆਏ ਪਹਿਲਾ ਗਾਜੀ ਉਹ ਦਿਨ ਵੀ ਸੀ ਰਾਤ ਤੁਹਾਡੀ ਹੈਲਪ ਵਾਸਤੇ ਸਤਾ ਰਹੇ ਦੋ ਦਿੱਤੇ ਸੀਗੇ ਅੱਜ ਵੀ ਇਸੇ ਦੇਖੋ ਹੋਇਆ ਤਾਂ ਮਨੋ ਕਾਡਨਲ ਤਦ ਨੇ ਤੁਸੀਂ ਪੈਸੇ ਵਗੈਰਾ ਦਾ ਲਾ ਕੇ ਗਏ ਸੀਗੇ ਬੱਲੇ ਬਰਾ ਸੈਕਟ ਬਈ ਟਾਈਮ ਹੈ ਤੁਹਾਡੀ ਲਾਈਫ ਤੇ ਤੁਹਾਡੇ ਪਰ ਤੁਹਾਡੀ ਫੈਮਿਲੀ ਤੇ ਤੁਹਾਡਾ ਨਾਂ ਨੂੰ ਪਾਸਰ ਤੋਂ ਨੁਕਸਾਨ ਹੋਊਗਾ ਉਸ ਅਸੀਂ ਤੁਹਾਨੂੰ ਕਹਿਣ ਆਏ ਹਾਂ ਕਿ ਥੋੜਾ ਬੰਦ ਦਿਲ ਦੀ ਸੱਦ ਬੰਦਾ ਡੇਗ ਡੇਗ ਕੇ ਜਵਾਨ ਹੁੰਦਾ ਵੱਡੀਆਂ ਵੱਡੀਆਂ ਮੁਸ਼ਕਲਾਂ ਆਉਂਦੀਆਂ ਵੱਡੇ ਕਈ ਵਾਰਾਂ ਦੇਸ਼ ਕਰ ਚੜੇ ਤੋ ਬੰਦੇ ਨੰਗਣਾ ਪਿੰਡ ਸੋ ਜੇ ਦਿਲ ਛੱਡ ਦਈਏ ਫਿਰ ਕੁਛ ਨਹੀਂ ਹੁੰਦਾ ਅੱਗੇ ਦੀ ਸੋਚਣਾ ਜੋ ਪਿੱਛੇ ਆਪਣੇ ਨਾਲ ਹੋ ਗਿਆ ਉਹ ਉਹ ਪੁੱਝ ਲੈਣਾ ਪਾ ਅਸੀਂ ਤੁਹਾਡੇ ਨਾਲ ਖੜੇ ਆਂ ਚਟਾਨ ਦੀ ਤਰ੍ਹਾਂ ਸਰਕਾਰ ਖੜੀ ਹੈ ਮੈਂ 6 ਤਰੀਕ ਨੂੰ ਗਿਆ ਸੀ ਇੱਥੇ 6 ਤਰੀਕ ਨੂੰ ਹਾਂਜੀ ਜਨਵਰੀ 6 ਦਸੰਬਰ ਨਹੀਂ ਹਾਂਜੀ ਜਨਵਰੀ ਤੁਸੀਂ ਕਿਹਦੇ ਬਾਹਰ ਗਏ ਮੈਂ ਮਾਲਟਾ ਗਿਆ ਹਾਂ ਮਾਲਟਾ ਹਾਂਜੀ ਅੱਛਾ ਜਦੋਂ ਫਟੇ ਕੇ ਬਾਅਦ ਹਾਂਜੀ ਉੱਥੇ ਵੀ ਉਹਨਾਂ ਨੇ ਕੈਂਪੇਜ ਰੱਖਿਆ ਤੇ ਉੱਥੋਂ ਦਾ ਸਿੱਧੇ ਉਹ ਇੱਥੇ ਆਏ ਬਿਲਟਰੀ ਦੇ ਜਾ ਕੇ ਅੱਛਾ ਥੱਦਾ ਚੁੰਨੋ ਮੇਰੇ ਪ੍ਰਤੀ ਪਲਦੀਪ ਹਾਂਜੀ ਪ੍ਰਦੀਪ ਬਿਲਕੁਲ ਜਦੋਂ ਫਟੇ ਕੇ ਬਾਅਦ ਮੇਰਾ ਖੰਨੂਆ ਖੰਨੂਆ ਹਾਂਜੀ ਇਹ ਕਿਤੇ ਜੀ ਬੰਦਾ ਖੰਨੂਆ ਤੇ ਕਲੰਗੋ ਰੋਡ ਤੇ ਕਲੰਗੋ ਹੋ ਗੋ ਤੂੰ ਦੋ ਜਣੇ ਖੰਨੂਆ ਦੇ ਮੈਸ ਹਾਂਜੀ ਹਾਂਜੀ ਲੋ ਭਰਾ ਸਗੀ ਸਗੀ ਪੁੱਤ ਚਾਚੇ ਭਾਈ ਨੇ ਚਾਚੇ ਭਾਈ ਨੇ ਹਾਂਜੀ ਇਕੱਠੇ ਗਏ ਹਾਂਜੀ ਕਿੰਨੇ ਪੈਸੇ ਦੇ ਕੇ 8000 ਮਸੀਲਾ 40 ਲੱਖ ਕੇ ਹਾਂਜੀ ਤੇ ਕਿਹੜੇ ਵਾਇਆ ਕੇ ਇਥੇ ਨਹੀਂ ਕ੍ਰਾਮਖਾਨ ਚ ਸੱਚ ਹਾਂਜੀ ਤੁਸੀਂ ਉੱਥੇ ਮੈਕਸੀਕੋ ਜਾ ਕੇ ਫਰੇਗੇ ਨਹੀਂ ਹਾਂਜੀ 30 ਲੱਖ ਤਾਂ ਪੁੱਛੀ ਕਿ ਰੋਗੇ ਕਿਉਂ ਸੀ ਦੋ ਤਿੰਨ ਪੱਤੇ ਹੀ ਇੱਦਾਂ ਨੇ ਦੱਸ ਦਿੱਤੇ ਕਿ ਜਿੱਥੇ ਉਹ ਪ੍ਰੈਸ਼ਰ ਪਾ ਕੇ ਸ਼ਾਇਦ ਕੁਝ ਪੈਸੇ ਵੀ ਥੋੜੇ ਬਹੁਤੇ ਜਿਹਨੇ ਟਰੈਵਲ ਜਿੰਦ ਤੁਹਾਡੇ ਕਵਰਸ ਕਰਦੇ ਤੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਅਸੀਂ ਸਰਕਾਰ ਬਿਲਕੁਲ ਰੈਡੀ ਹੈ ਸਰਕਾਰ ਦੀ ਬਿਲਕੁਲ ਪਾਲਸੀ ਹੈ ਜਿਹੜੇ ਟ੍ਰੈਵਲ ਜਾਂਦੇ ਝੂਠ ਬਾਲ ਕੇ ਤੁਹਾਡੇ ਦਾ ਧੋਖਾ ਕਰਦੇ ਇੰਨੇ ਪੈਸੇ ਲੈ ਕੇ ਤੁਹਾਨੂੰ ਇੰਨਾ ਖਰਚਾ ਸਾਬ ਕੀਤਾ ਵੀ ਉਹਨਾਂ ਬੰਦਿਆਂ ਨੂੰ ਜੇਲ੍ਹ ਦੀਆਂ ਸਲਾਖਾਂ ਵਿੱਚ ਸੁਟਣਾ ਸਦਾ ਪੂਰਾ ਤੋਂ ਸੋਤ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਉਹ ਜਾਣਾ ਦੋ ਤਿੰਨ ਦਿਨ ਆਪਣੇ ਘਰ ਦਾ ਦੇਸ਼ ਤੱਕ ਇਲਾਮ ਨਾ ਕੋਈ ਗੱਲ ਹੈ ਤੁਸੀਂ ਮੇਰੇ ਕੋਲ ਆ ਜਣਾ ਇੱਥੇ ਆ ਜਣਾ ਚੰਡੀਗੜ੍ਹ ਆ ਜਣਾ ਸੀਰ ਸਾਹਿਬ ਦੇ ਦਫ਼ਤਰ ਆ ਜਣਾ ਕਿ ਤੁਸੀਂ ਜੇ ਸਾਨੂੰ ਆਪਣਾ ਐਫੀਡੇਵਿਟ ਬਿਆਨ ਦੇ ਦੋਗੇ ਤਾਂ ਅਸੀਂ ਬੱਚਾ ਦੋ ਦੇਦਾ ਕੱਦਮੀ ਜਿਹੜੇ ਬੰਦਿਆਂ ਦੇ ਵਿੱਚ ਤੁਹਾਡੇ ਨਾਲ ਧੋਖਾ ਹੋਇਆ ਉਹਦੇ ਤੁਹਾਨੂੰ ਪਤਾ ਉਹ ਲੋਕਲ ਲੋਕਲ ਨੇ ਕੀਤਾ ਕਿਹੜਾ ਟ੍ਰੈਵਲ